ਅਸੀਂ ਮੌਜੂਦ ਹਾਂ ਇਸ ਵਕਤ Punjab ਯੂਨੀਵਰਸਿਟੀ ਚੰਡੀਗੜ੍ਹ ਵਿਖੇ, ਜਿੱਥੇ ਇੱਕ ਪਾਸੇ ਧਰਨਾ ਪ੍ਰਦਰਸ਼ਨ ਚੱਲ ਰਿਹਾ, ਦੂਜੇ ਪਾਸੇ ਇਹ ਗੱਡੀ ਤੁਹਾਨੂੰ ਦੱਸਾਂਗੇ। ਇਸ ਗੱਡੀ ਦੀ ਖਾਸ ਖਾਸੀਅਤ ਆ, ਕਿਸਾਨੀ ਅੰਦੋਲਨ ਦੇ ਦਰਮਿਆਨ ਵੀ ਇਹ ਗੱਡੀ ਜਿਹੜੀ ਸੀ ਹਰ ਥਾਂ ਦਿਖੀ ਗਈ ਸੀ ਤੇ ਇੱਥੇ ਵੀ ਅੱਠ ਤਰੀਕ ਤੋਂ ਇਹ ਗੱਡੀ ਜਿਹੜੀ ਆ ਇਹ ਮੌਜੂਦ ਆ, ਇੱਥੇ ਲੱਗੀ ਹੋਈ ਆ। ਇੱਥੇ ਕੀ ਕੁਝ ਅਲਫਾਜ਼ ਲਿਖੇ ਹੋਏ ਨੇ, Punjab ਯੂਨੀਵਰਸਿਟੀ ਬਚਾਓ ਮੋਰਚਾ ਚੰਡੀਗੜ੍ਹ ਵੱਲੋਂ ਜਿਹੜੇ ਇੱਥੇ ਪੋਸਟਰ ਲਗਾਏ ਗਏ ਨੇ ਤੇ ਜਿਹੜੇ ਇਹਦੇ ਮਾਲਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇੱਥੇ ਸਰਕਾਰਾਂ ਤੋਂ ਨਾ ਆਸ ਕਰੋ, ਆਪਣੀ ਰਾਖੀ ਆਪ ਕਰੋ, ਅਜਿਹੇ ਸਲੋਗਨ ਲਿਖੇ ਗਏ ਨੇ। ਤੇ ਸਭ ਤੋਂ ਵੱਡੀ ਗੱਲ, ਹਰ ਇੱਕ ਧਰਮ ਦਾ ਪੋਸਟਰ ਲਗਾ ਕੇ ਇੱਥੇ ਲਿਖਿਆ ਗਿਆ ਕਿ ਪਰਮਾਤਮਾ ਇੱਕ ਹੈ, ਉਸ ਦੇ ਰੂਪ ਅਨੇਕ ਹਨ, ਪਰਮਾਤਮਾ ਸਭ ਦਾ ਭਲਾ ਕਰੇ। ਅਜਿਹੀਆਂ ਗੱਲਾਂ ਇਸ ਤੇ ਲਿਖੀਆਂ ਗਈਆਂ ਨੇ ਤੇ ਕਾਫੀ ਇੱਥੇ ਵਿਚਾਰ ਵੀ ਸਾਂਝੇ ਕੀਤੇ ਗਏ ਨੇ। ਤੇ ਇਸ ਗੱਡੀ ਦੇ ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਮੈਂ ਗੱਲਬਾਤ ਕਰੂੰਗਾ, ਕਿਉਂਕਿ ਹਰ ਥਾਂ ਤੇ ਕਿਸਾਨੀ ਅੰਦੋਲਨ ਦੀ ਗੱਲ ਹੋਵੇ ਜਾਂ ਫਿਰ ਹੋਰ ਕਿੱਥੇ ਮੋਰਚਾ ਲੱਗੇ ਤਾਂ ਅਕਸਰ ਇਹ ਗੱਡੀ ਜਿਹੜੀ ਆ ਉਹ ਵੇਖੀ ਜਾਂਦੀ ਆ। ਰਜਿੰਦਰ ਸਾਹਿਬ ਮੇਰੇ ਨਾਲ ਮੌਜੂਦ ਨੇ। ਰਜਿੰਦਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ। ਤੇ ਇਹ ਗੱਡੀ ਜਿਹੜੀ ਲਗਾਤਾਰ ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹ ਗੱਡੀ ਕਾਫੀ ਚਰਚਾ ਦਾ ਵਿਸ਼ਾ ਰਹੇ, ਅੱਜ ਇੱਥੇ ਵੀ ਇਹ ਗੱਡੀ ਖੜੀ ਆ।
ਵਾਹਿਗੁਰੂ ਜੀ।
ਤੇ ਤੁਸੀਂ ਇੱਥੇ ਕਦੋਂ ਅੱਠ ਤਰੀਕ ਨੂੰ ਆਏ ਸੀ?
ਹਾਂਜੀ, ਅੱਠ ਨੂੰ ਆਇਆ ਸੀ।
ਹੂੰ
ਉਹ ਮੈਨੂੰ ਪਤਾ ਸੀ ਵੀ ਇਹਨਾਂ ਨੇ ਨੌ ਜਾਂ ਦਸ ਤਰੀਕ ਨੂੰ ਇਹਨਾਂ ਨੇ ਗੇਟ ਬੰਦ ਕਰ ਦੇਣੇ, ਫਿਰ ਉੱਪਰੀ ਗੱਡੀ ਆਉਣ ਨਹੀਂ ਦੇਣੀ ਸਟੂਡੈਂਟ।
ਹੂੰ
ਇਸ ਲਈ ਮੈਂ ਅੱਠ ਨੂੰ ਆ ਕੇ ਨੌ ਨੂੰ ਤਿਆਰ ਕਰਕੇ ਅੰਦਰ ਹੀ ਤਿਆਰ ਕਰੀ ਸੀ।
ਅੱਛਾ,
ਆਹ ਪੋਸਟਰ ਵਗੈਰਾ ਬਾਹਰੋਂ ਕਰਕੇ ਲਿਆਇਆ ਸੀ ਦੂਜੀ ਗੱਡੀ 'ਚ, ਉਰੇ ਆ ਕੇ ਤਿਆਰ ਕਰਕੇ ਖੜੀ ਕਰਤੀ।
ਹੂੰ ਅੱਛਾ ਅੱਛਾ।
ਉਹਦੀ ਇੱਥੇ ਹੀ ਆ।
ਤੇ ਆਪ ਤੁਸੀਂ ਰਹਿੰਦੇ ਵੀ ਉਰੇ ਹੋ ਦਿਨ ਰਾਤ?
ਨਹੀਂ, ਮੈਂ ਅੱਠ ਔਰ ਨੌ ਨੂੰ ਰਿਹਾ ਸੀ ਤੇ ਫਿਰ ਮੈਂ ਜਾਂ ਐਕਟੀਵਾ ਲੈ ਆਉਂਦਾ ਜਾਂ ਆਪਣੀ ਦੂਜੀ ਗੱਡੀ ਲੈ ਆਉਂਦਾ ਤੇ ਮੋਹਾਲੀ ਚੱਲ ਜਾਂਦਾ, ਸਵੇਰੇ ਫਿਰ ਆ ਜਾਂਦਾ।
ਹੂੰ ਅੱਛਾ। ਤੇ ਤੇ ਤੁਸੀਂ ਪੜ੍ਹੇ ਵੀ ਇਸੇ ਯੂਨੀਵਰਸਿਟੀ 'ਚ ਹੋ ਜਾਂ ਨਹੀਂ?
ਨਹੀਂ, ਯੂਨੀਵਰਸਿਟੀ ਨਹੀਂ ਪੜ੍ਹਿਆ ਮੈਂ, ਤੇ ਮੈਂ ਖਾਲਸਾ ਕਾਲਜ ਪੜ੍ਹਿਆ ਜਾਂ ਖਾਲਸਾ ਸਕੂਲ ਚੰਡੀਗੜ੍ਹ ਪੜ੍ਹਿਆ।
ਹੂੰ ਹੂੰ ਅੱਛਾ। ਤੇ ਅੱਜ ਜਿਹੜਾ ਤੁਸੀਂ ਇੱਥੇ ਵਿਦਿਆਰਥੀਆਂ ਦਾ ਜੋ ਇੱਥੇ ਜੋਸ਼ ਵੇਖਦੇ ਹੋ?
ਆਏ ਬੜੀਆਂ ਰੀਆਂ ਯੂਨੀਵਰਸਿਟੀ 'ਚ ਪਰਮਿੰਦਰ ਚੀਮਾ ਹੁੰਦਾ ਸੀ, ਇਹ ਨਾਗਰੇ ਹੁੰਦੇ ਸੀ, ਪ੍ਰਤਾਪ ਬਾਜਵਾ ਹੁੰਦਾ ਸੀ, ਇਹ ਸਾਰੇ ਇੱਥੇ ਲੋਕਲ ਬੜੇ, ਵਿਨੋਦ ਸ਼ਰਮਾ ਜੀ, ਮੈਂ ਉਹਨਾਂ ਦਾ ਸਾਰਿਆਂ ਨੂੰ ਜਾਣਦਾ, ਪਰ ਮੈਂ ਨਹੀਂ ਇੱਥੇ ਪੜ੍ਹਿਆ, ਕਿਉਂ ਝੂਠ ਮਾਰਾਂ ਜੀ।
ਹੂੰ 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 ਨਹੀਂ, ਅੱਛਾ, ਤੁਸੀਂ ਕਿਸੇ ਪਾਰਟੀ ਨੂੰ ਸੰਬੰਧਿਤ ਹੋ ਜਾਂ ਇੱਦਾਂ ਖੁੱਲ੍ਹਾ ਪ੍ਰਚਾਰ?
ਨਹੀਂ, ਮੈਂ ਕਿਸੇ ਪਾਰਟੀ ਨੂੰ ਕੋਈ ਸੰਬੰਧ ਨਹੀਂ, ਨਾ ਮੈਂ ਅਕਾਲੀ, ਨਾ ਮੈਂ ਕਾਂਗਰਸੀ, ਨਾ ਮੈਂ ਆਪ, ਕੋਈ ਵੀ ਪਾਰਟੀ ਨਹੀਂ।
ਹੂੰ
ਮੈਂ ਇੱਕ ਨਿਊਟਰਲ ਹਾਂ, ਨਾ ਮੈਂ ਕੋਈ ਯੂਨੀਅਨ ਦਾ ਪ੍ਰਧਾਨ ਹਾਂ, ਬਸ ਇੱਕ ਸਿੰਪਲ ਜਿਹਾ ਮਨ ਨਾਲ ਵੀ ਸੇਵਾ ਕਰਨ ਵਾਲਾ ਕੰਮ ਆ।
ਨਹੀਂ ਤਾਂ ਜਿਹੜੀ ਤੁਸੀਂ ਵੱਖਰੇ ਢੰਗ ਨਾਲ ਆਪਣਾ ਰੋਸ ਜ਼ਾਹਿਰ ਕਰਦੇ ਹੋ, ਕੋਈ ਵੀ ਚੀਜ਼ ਹੋਵੇ, ਪਹਿਲਾਂ ਕਿਸਾਨੀ ਬਿੱਲਾਂ ਦੀ ਗੱਲ ਹੋ ਗਈ, ਅੱਜ ਜੋ ਨੋਟੀਫਿਕੇਸ਼ਨ ਯੂਨੀਵਰਸਿਟੀ ਦੇ ਸੰਬੰਧ ਦੇ ਵਿੱਚ ਲਿਆ, ਫਿਰ ਵਿਡਰੋ ਕਰ ਲਿਆ, ਤੇ ਉਸ ਤੋਂ ਬਾਅਦ ਇੱਥੇ ਜਿਹੜੇ ਤੁਹਾਡੇ ਸਾਹਮਣੇ ਤਾਂ ਇਹੀ ਕਿਹਾ ਜਾ ਸਕਦਾ ਕਿ ਜੋ ਵਿਦਿਆਰਥੀ ਹਨ, ਜਵਾਕ ਹੀ ਹੈਗੇ, ਤੁਹਾਡੇ ਪੋਤੇ ਪੋਤੀਆਂ ਦੇ ਉਮਰ ਦੇ ਵੀ ਹੋਣੇ, ਤੇ ਕੀ ਕਹੋਗੇ ਉਹਨਾਂ ਦਾ ਜੋ ਜੋਸ਼ ਇੱਥੇ ਦੇਖ ਰਹੇ ਹੋ?
ਜੋਸ਼ ਹੈ ਦੇਖੋ ਜੀ, ਇਹ ਬੱਚਿਆਂ ਦੀ ਅੱਗੇ ਸ਼ੁਰੂ ਤੋਂ ਸਰਕਾਰਾਂ, ਕੋਈ ਵੀ ਸਰਕਾਰ ਹੈ, ਇਹ Punjab ਨੂੰ ਧੱਕਾ ਕਰਦੇ ਆ ਰਹੇ। ਉੱਨੀ ਸੌ ਸੰਤਾਲੀ ਤੋਂ ਲੈ ਕੇ ਪੰਡਤ ਜਵਾਹਰ ਲਾਲ ਨਹਿਰੂ ਨੇ, ਮੇਰੇ ਕੋਲ ਕਿਤਾਬ ਪਈ ਆ, ਪੰਡਤ ਜਵਾਹਰ ਜਵਾਹਰ ਨੇ ਸਾਰੇ ਭਾਈਚਾਰੇ ਨੂੰ ਵਿਸ਼ਵਾਸ 'ਚ ਲੈ ਕੇ, ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈਚਾਰੇ ਨੂੰ ਵਿਸ਼ਵਾਸ 'ਚ ਲੈ ਕੇ ਧੱਕਾ ਕਰਿਆ, ਅੱਧਾ Punjab ਪਾਕਿਸਤਾਨ ਦੇ ਦਿੱਤਾ। ਹੋਰ ਕਿਸੇ ਸਟੇਟ ਨੂੰ ਧੱਕਾ ਨਹੀਂ ਹੋਇਆ ਜੋ Punjab ਨਾਲ ਹੋਇਆ। ਫਿਰ ਉੱਨੀ ਸੌ ਛਿਆਹਠ 'ਚ ਇਹਨਾਂ ਨੇ ਫੇਰ ਵੰਡ ਕਰਤੀ, Punjab ਦੇ ਪੰਜ ਟੁਕੜੇ ਕਰਤੇ, ਚੰਡੀਗੜ੍ਹ, ਹਰਿਆਣਾ, Punjab ਤੇ ਹਿਮਾਚਲ, ਤੇ ਫਿਰ ਕਰਤੇ। ਹੁਣ ਦੇਖੋ, ਮੈਂ ਤਾਂ ਇੱਕ ਮੋਦੀ ਨੂੰ ਕਹਿੰਦਾ ਵੀ Punjab ਦਾ ਡੱਕਾ ਡੱਕਾ ਤੋੜ ਕੇ ਲੈ ਜਾ, ਇਹਦਾ ਕੁਛ ਨਹੀਂ ਵਿਗਾੜ ਸਕਦਾ, ਕਿਉਂਕਿ ਅਹਿਮਦ ਸ਼ਾਹ ਅਬਦਾਲੀ ਵਰਗੇ ਬੜੀ ਬੜੀ ਤੋਪਾਂ ਇੱਥੇ ਆਈਆਂ, ਕੁਛ ਨਹੀਂ ਕਰ ਸਕੀਆਂ। ਇਹਦਾ ਡੱਕਾ ਡੱਕਾ ਤੋੜ ਲੈ, ਕੁਝ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ? ਇਸ ਲਈ ਨਹੀਂ ਹੋ ਸਕਦਾ, ਇਹ ਪੀਰਾਂ ਪੈਗੰਬਰਾਂ ਦੇਵੀ ਦੇਵਤਿਆਂ ਦੀ ਧਰਤੀ ਆ। ਇੱਥੇ ਕੋਈ ਕੋਈ ਇੱਥੇ ਕਿਸੇ ਦਾ ਵਿਤਕਰਾ ਨਹੀਂ, ਭਾਈਚਾਰਾ ਬੜਾ ਅੱਛਾ। ਜੋ ਮਰਜ਼ੀ ਬਾਹਰ ਦੰਗੇ ਹੋਏ ਆ, ਸਾਰੀ ਦੁਨੀਆ ਦੇ ਸਾਹਮਣੇ ਆ। Punjab 'ਚ ਕੋਈ ਐਸੀ ਦੰਗਾ ਨਹੀਂ ਹੋਇਆ, ਕਦੀ ਕੋਈ ਲੜਾਈ ਨਹੀਂ ਹੋਈ, ਕੋਈ ਐਸਾ ਗੱਲ ਨਹੀਂ।
ਤੇ ਹੁਣ ਜੋ ਹਾਲਾਤ, ਜਿਵੇਂ ਤੁਸੀਂ ਪੁਰਾਣੇ ਗੱਲ ਦੀ ਕਹੀ, ਇਤਿਹਾਸ ਦੀ ਗੱਲ ਕਹੀ, ਲਾਹੌਰ ਤੋਂ ਇਹ ਯੂਨੀਵਰਸਿਟੀ ਹੁਸ਼ਿਆਰਪੁਰ ਆਈ, ਹੁਸ਼ਿਆਰਪੁਰ ਤੋਂ ਚੰਡੀਗੜ੍ਹ ਆਈ, ਤੁਸੀਂ ਤਾਂ ਆਪ ਕਾਫੀ ਕੁਝ ਬਦਲਾਅ ਦੇਖਿਆ। ਤੇ ਅੱਜ ਜੋ ਹਾਲਾਤ ਚੰਡੀਗੜ੍ਹ ਦੇ ਵਿੱਚ, ਇੱਥੇ ਜਿੱਥੇ ਕਈ ਸੂਬਿਆਂ ਦੇ ਸਟੂਡੈਂਟ ਇਕੱਠੇ ਹੋਏ ਨੇ ਇੱਕ ਆਵਾਜ਼ ਲੈ ਕੇ, ਇੱਕ ਯੂਨਿਟੀ is strength ਦੇਖੀ ਜਾ ਰਹੀ ਆ, ਤੇ ਕੀ ਕਹੋਗੇ ਇਸ ਚੀਜ਼ ਨੂੰ?
ਇਹ ਬਹੁਤ ਅੱਛੀ ਗੱਲ ਹੈ। ਸਟੂਡੈਂਟ ਵੇਖੋ ਨਾ, ਬੱਚੇ ਚਾਹੇ ਉਹ ਹਰਿਆਣਾ, ਚਾਹੇ ਪਰਸੋਂ ਚੌਥ ਤੇ ਹਿਮਾਚਲ ਦਾ ਮੁੰਡਾ ਬੋਲ ਰਿਹਾ ਸੀ, ਇੱਕ ਹਰਿਆਣੇ ਦਾ ਬੋਲ ਰਿਹਾ ਸੀ, ਉਹ ਕਹਿੰਦਾ ਸੀ ਮੈਨੂੰ ਲੋਕੀ ਕਹਿੰਦੇ ਆ ਵੀ ਤੂੰ ਹਰਿਆਣੇ ਦਾ, ਤੈਨੂੰ Punjab ਤੋਂ ਕੀ ਲੈਣਾ? ਉਹ ਕਹਿੰਦਾ ਨਹੀਂ, ਮੇਰਾ ਸਾਰਾ ਫਿਊਚਰ ਇੱਥੋਂ ਬਣਿਆ, ਮੈਂ ਇਹਨੂੰ ਆਪਦੀ ਧਰਤੀ ਆਪਦਾ ਮਾਂ ਵਾਂਗੂ ਸਮਝਦਾ। ਇਹੋ ਜਿਹੇ ਬੱਚਿਆਂ ਦੇ ਲਫਾਜ਼ ਹੈ।
ਮਤਲਬ ਤੁਸੀਂ ਰੋਜ਼ ਦੇਖਦੇ ਹੋ ਕਿ ਇੱਥੇ ਕੌਣ ਸਟੂਡੈਂਟ ਕੀ ਬੋਲ ਰਿਹਾ, ਕੀ ਚੰਗੀਆਂ ਚੀਜ਼ਾਂ, ਕੀ ਉਹਦਾ ਅਸਰ ਪੈ ਰਿਹਾ?
ਬਿਲਕੁਲ ਪੈ ਰਿਹਾ ਜੀ। ਦੇਖੋ, ਸਟੂਡੈਂਟ ਨੂੰ ਹੀ ਧੱਕਾ ਕੀਤਾ ਜਾ ਰਿਹਾ। ਹੁਣ ਦੇਖੋ, ਜਿਸ ਦਿਨ ਦਸ ਤਰੀਕ ਸੀ, ਇੱਕ ਬੱਚੀ ਨੂੰ ਰੁਆਇਆ ਗਿਆ, ਉਹਦਾ ਆਇਡੈਂਟੀ ਕਾਰਡ ਵੀ ਸੀ, ਫਿਰ ਵੀ ਉਹਨੂੰ ਅੰਦਰ ਨਹੀਂ ਆਣ ਦਿੱਤਾ। ਉਹ ਵੇਖੋ, ਲੋਕਾਂ ਨੇ ਉਸ ਤੋਂ ਜ਼ਿਆਦਾ ਇੰਨਾ ਮਾਹੌਲ ਖਰਾਬ ਹੋਣ ਤੋਂ ਬਾਅਦ ਵੀ ਆਪੇ ਗੇਟ ਕੋ ਟੁੱਟਣੇ ਸੀ। ਇੱਕ ਬੱਚੇ ਨੂੰ ਜਿਹਦੇ ਕੋਲ I card, ਇੱਕ ਕੁੜੀ ਬੱਚੀ ਸਾਡੀ, ਉਹਨੂੰ ਰੋਈ, ਉਹ ਕਿੰਨਾ ਧੱਕਾ ਮੁੱਕੀ ਹੋਈ, ਸਾਰਾ ਸਾਰੀ ਦੁਨੀਆ ਨੇ ਦੇਖਿਆ, ਉਹ ਕਿੱਡੀ ਵੀਡੀਓ ਵਾਇਰਲ ਹੋਈ ਹੈ। ਫਿਰ ਇਹੋ ਜਿਹੀਆਂ ਗੱਲਾਂ ਹੋਣਗੀਆਂ ਤੇ ਫਿਰ ਫਿਰ ਇਹ ਕਹਿੰਦੇ ਅਸੀਂ ਅੱਤਵਾਦੀ ਹਾਂ, ਵੱਖਵਾਦੀ ਹਾਂ, ਪਾਕਿਸਤਾਨ ਕੀ ਕੋਈ ਨਹੀਂ ਦਿੱਲੀ ਹੋਇਆ। ਇਹਨਾਂ ਅੱਤਵਾਦੀ ਨਾਲ ਹੀ ਬਾਅਦ ਚ ਕਹਿੰਦਾ ਮੈਂ ਮੰਨ ਲੈਂਦਾ ਮੇਰੇ ਤੋਂ ਗਲਤੀ ਹੋ ਗਈ। ਇਹੋ ਜਿਹੇ ਕੰਮ ਹੈ।
ਤੇ ਹੁਣ ਤੁਸੀਂ ਇੱਥੇ ਡਟੇ ਰਹੋਗੇ ਜਾਂ ਫਿਰ ਉਦੋਂ ਤੱਕ ਵੇਟ ਕਰੋਗੇ ਜਦੋਂ ਤੱਕ ਸਟੂਡੈਂਟ ਬੈਠੇ?
ਜਦੋਂ ਤੱਕ ਸਟੂਡੈਂਟ ਬੈਠੇ, ਜਦ ਤੱਕ ਬੱਚੇ ਸਾਰੇ ਜਾਂ ਇਹ ਫਤਿਹ ਕੰਮ ਨਹੀਂ ਹੁੰਦਾ, ਜਦ ਤੱਕ ਗੱਡੀ ਵੀ ਇੱਥੇ ਰਹੂਗੀ, ਮੈਂ ਵੀ ਰਹੂੰਗਾ।
ਚਲੋ ਪਾਲੀ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਤੇ ਦੇਖਿਆ ਕਿ ਇਹੀ ਗੱਡੀ ਚਰਚਾ ਦਾ ਵਿਸ਼ਾ ਸੀ ਤੇ ਇਸ ਦੇ ਗੱਡੀ ਨੂੰ ਸਜਾਉਣ ਵਾਲੇ ਕਿਵੇਂ ਇਸ ਥਾਂ ਤੱਕ ਪਹੁੰਚਾਉਣ ਦੀ ਵੀ ਇਹਨਾਂ ਨੇ ਗੱਲ ਦੱਸੀ, ਤੇ ਉਸ ਦੇ ਨਾਲ ਨਾਲ ਉਹਨਾਂ ਨੇ ਬਾਕੀ ਹੋਰ ਕਈ ਵੀ ਸਵਾਲ ਜਿਹੜੇ ਨੇ ਉਹ ਹੁਕਮਰਾਨਾਂ ਤੇ ਵੀ ਚੁੱਕੇ ਨੇ ਤੇ ਸਟੂਡੈਂਟ ਦਾ ਜੋਸ਼ ਉਹ ਕਿਵੇਂ ਦੇਖ ਰਹੇ ਨੇ ਉਹ ਵੀ ਜ਼ਾਹਿਰ ਕੀਤਾ। ਮੈਂ ਸੁਨੀਲ ਕੁਮਾਰ, Wishav Warta, Chandigarh.